ਮਾਡਲ, ਸਿੰਗਰ ਤੇ ਬਿਜ਼ਨਸ ਵੂਮਨ ਹੈ ਪੰਜਾਬ ਦੀ ਇਹ ਸੋਹਣੀ ਜਿਹੀ ਕੁੜੀ। ਬਹੁਤ ਸਾਰੇ ਗੀਤਾਂ ਦੇ ਨਾਲ ਇੱਕ ਸਮੇਂ ਤੇ ਮਚਾ ਚੁੱਕੀ ਹੈ ਧਮਾਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਤੇ ਅੱਜ ਜਿਸ Actress, ਸਿੰਗਰ, ਮਾਡਲ ਤੇ ਬਿਜ਼ਨਸ ਵੂਮਨ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦਾ ਜਨਮ ਕਿਰਤਪੁਰ ਸਾਹਿਬ ਦੇ ਵਿੱਚ ਹੋਇਆ ਹੈ। ਦੱਸ ਦਈਏ ਕਿ ਇਹਨਾਂ ਨੂੰ Punjabi Industry ਦੀ ਹਿੱਟ ਮਾਡਲ ਕਿਹਾ ਜਾਂਦਾ ਹੈ। ਕਈ ਫਿਲਮਾਂ ਦੇ ਵਿੱਚ ਵੀ ਇਹ ਨਜ਼ਰ ਆ ਚੁੱਕੇ ਹੈ ਤੇ ਕੁਝ ਸਮੇਂ ਪਹਿਲਾਂ ਹੀ ਇਹਨਾਂ ਦੇ ਵੱਲੋਂ ਇੱਕ ਫਿਲਮ ਜਿਸ ਦਾ ਨਾਮ ਹਾਂ ਮੈਂ ਪਾਗਲ ਹਾਂ ਦੇ ਨਾਲ ਇੱਕ ਪ੍ਰੋਪਰ ਲੀਡ ਤੌਰ ਤੇ ਡੈਬਿਊ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹਨਾਂ ਦੀ ਅਦਾਕਾਰੀ ਨੂੰ ਬਹੁਤ ਪਸੰਦ ਕੀਤਾ ਗਿਆ ਸੀ। ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੋਵੇਗਾ, ਅੰਦਾਜ਼ਾ ਹੋ ਗਿਆ ਹੋਵੇਗਾ ਕਿ ਕਿਹਨਾਂ ਦੀ ਗੱਲ ਹੋ ਰਹੀ ਹੈ, ਪਰ ਜਿਨ੍ਹਾਂ ਨੂੰ ਨਹੀਂ ਪਤਾ ਲੱਗਾ, ਮੈਂ ਦੱਸ ਦਵਾਂ, ਇੱਥੇ ਗੱਲ ਹੋ ਰਹੀ ਹੈ ਹਿਮਾਂਸ਼ੀ ਖੁਰਾਨਾ ਦੀ, ਜੋ ਕਿ ਬਿਗ ਬੋਸ ਵਰਗੇ ਕੰਟਰੋਵਰਸ਼ੀਅਲ ਸ਼ੋਅ ਦੇ ਵਿੱਚ ਵੀ ਨਜ਼ਰ ਆ ਚੁੱਕੇ ਨੇ। ਉਹਨਾਂ ਦੇ ਵੱਲੋਂ ਇੱਕ ਆਪਣਾ ਬ੍ਰਾਂਡ ਵੀ ਲਾਂਚ ਕੀਤਾ ਗਿਆ, ਜਿਸ ਦੀ ਅਕਸਰ ਤਸਵੀਰਾਂ ਅਸੀਂ ਸੋਸ਼ਲ ਮੀਡੀਆ ਉੱਤੇ ਵੇਖਦੇ ਹਾਂ। ਹਿਮਾਂਸ਼ੀ ਖੁਰਾਨਾ, ਜਿਨ੍ਹਾਂ ਦੀ ਮਾਡਲਿੰਗ ਨੂੰ, ਜਿਨ੍ਹਾਂ ਦੀ ਖੂਬਸੂਰਤੀ ਨੂੰ ਹਰ ਕੋਈ ਪਿਆਰ ਕਰਦਾ ਹੈ। ਦੱਸ ਦਈਏ ਕਿ ਫਿਲਮ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਪਹਿਚਾਨ ਸਾਡਾ ਹੱਕ ਦੇ ਨਾਲ ਮਿਲੀ ਸੀਗੀ। ਇਹ ਫਿਲਮ ਸੀਗੀ ਜਿਸ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ ਤੇ ਹਿਮਾਂਸ਼ੀ ਅਕਸਰ ਕਹਿੰਦੀ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਆਈਡਲ ਉਹਨਾਂ ਦੀ ਮਾਂ ਹੈ, ਜਿਨ੍ਹਾਂ ਦਾ ਨਾਮ ਸੁਨੀਤਾ ਕੌਰ ਹੈ, ਔਰ ਇਹਨਾਂ ਦਾ ਜ਼ਿਕਰ ਹਿਮਾਂਸ਼ੀ ਖੁਰਾਨਾ ਅਕਸਰ ਕਈ ਇਵੈਂਟਸ ਦੇ ਉੱਤੇ ਕਰਦੇ ਹੋਇਆ ਨਜ਼ਰ ਆਉਂਦੀ ਹੈ। ਜੇਕਰ ਹਿਮਾਂਸ਼ੀ ਦੀ ਫੈਮਿਲੀ ਦੀ ਗੱਲ ਕਰੀਏ ਤੇ ਉਹਨਾਂ ਦੇ ਦੋ ਛੋਟੇ ਭਰਾ ਹੈ, ਜਿਨ੍ਹਾਂ ਦਾ ਨਾਮ ਦੱਸ ਦਈਏ ਕਿ ਅਪਰਮਦੀਪ ਐਂਡ ਹਿਤੇਸ਼ ਖੁਰਾਨਾ ਹੈ, ਜੋ ਕਿ ਹਿਮਾਂਸ਼ੀ ਨੂੰ ਬਹੁਤ ਪਿਆਰ ਕਰਦੇ ਆ। ਉੱਥੇ ਹੀ ਹਿਮਾਂਸ਼ੀ ਦੇ ਫਾਦਰ ਜੋ ਨੇ, ਉਹਨਾਂ ਦਾ ਨਾਮ ਕੁਲਦੀਪ ਖੁਰਾਨਾ ਹੈ, ਜੋ ਕਿ ਇੱਕ ਗਵਰਨਮੈਂਟ EMPLOYEE ਨੇ। ਦੱਸ ਦਈਏ ਕਿ ਹਿਮਾਂਸ਼ੀ ਖੁਰਾਨਾ ਨੂੰ ਬਹੁਤ ਟਾਈਮ ਤੋਂ Punjabi Industry ਦੇ ਵਿੱਚ ਕੰਮ ਕਰ ਰਹੀ ਹੈ। ਵੈਸੇ ਹਿਮਾਂਸ਼ੀ ਨੇ 12ਵੀਂ ਦੀ ਪੜ੍ਹਾਈ ਲੁਧਿਆਣਾ ਦੇ BCM school ਤੋਂ ਕੀਤੀ ਹੈ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਏਅਰ ਹੋਸਟਸ ਦੀ ਟ੍ਰੇਨਿੰਗ ਵੀ ਲਈ ਗਈ ਸੀ। ਹਿਮਾਂਸ਼ੀ ਖੁਰਾਨਾ ਜਦੋਂ 11 ਸਾਲ ਦੀ ਸੀ, ਉਸ ਸਮੇਂ ਦੇ ਦੌਰਾਨ ਇੱਕ ਰਿਸ਼ਤੇਦਾਰ ਨੇ ਕਿਹਾ ਸੀਗਾ ਕਿ ਤੈਨੂੰ ਮਾਡਲਿੰਗ ਦੇ ਵਿੱਚ ਟਰਾਈ ਕਰਨਾ ਚਾਹੀਦਾ ਹੈ, ਕਿਉਂਕਿ ਤੇਰਾ ਚਿਹਰਾ ਜੋ ਕਾਫੀ ਜ਼ਿਆਦਾ ਪਿਆਰਾ ਹੈ। ਤੇ ਦੱਸ ਦਈਏ ਕਿ ਹਿਮਾਂਸ਼ੀ ਖੁਰਾਨਾ ਨੇ ਮਹਿਜ 16 ਸਾਲ ਦੀ ਉਮਰ ਦੇ ਵਿੱਚ ਆਪਣੇ ਮਾਡਲਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਵੈਸੇ 2009 ਦੇ ਵਿੱਚ ਹਿਮਾਂਸ਼ੀ ਨੇ ਮਿਸ ਲੁਧਿਆਣਾ ਦਾ ਖਿਤਾਬ ਵੀ ਜਿੱਤਿਆ ਸੀ। 2010 ਦੇ ਵਿੱਚ ਹਿਮਾਂਸ਼ੀ ਖੁਰਾਨਾ ਨੇ ਮਿਸ ਨਾਰਥ ਜ਼ੋਨ ਦਾ ਖਿਤਾਬ ਜਿੱਤਿਆ ਸੀ। ਹਿਮਾਂਸ਼ੀ ਖੁਰਾਨਾ ਦੀ ਗੱਲ ਕਰੀਏ ਤੇ ਉਹਨਾਂ ਨੇ ਕਰੀਅਰ ਦੇ ਵਿੱਚ ਬਹੁਤ ਵੱਡੇ ਵੱਡੇ ਗੀਤਾਂ ਦੇ ਵਿੱਚ ਕੰਮ ਕੀਤਾ ਹੈ। ਇਸ ਤੋਂ ਇਲਾਵਾ ਉਹ ਦਿੱਲੀ ਦੇ ਵਿੱਚ ਵੀ ਰਹਿ ਕੇ ਆਏ ਨੇ, ਜਿੱਥੇ ਉਹਨਾਂ ਨੇ ਬਹੁਤ ਸਾਰੇ ਬ੍ਰਾਂਡਸ ਦੇ ਨਾਲ ਕੰਮ ਕੀਤਾ ਹੈ ਤੇ ਆਪਣੀ ਪੰਜਾਬੀ ਲੁੱਕ ਤੇ ਖੂਬਸੂਰਤ ਅੱਖਾਂ ਦੇ ਨਾਲ ਹਰ ਕਿਸੇ ਦਾ ਦਿਲ ਜਿੱਤਿਆ। ਹਿਮਾਂਸ਼ੀ ਦੀ ਗੱਲ ਕਰੀਏ ਤਾਂ ਹਿਮਾਂਸ਼ੀ ਖੁਰਾਨਾ ਬਿਗ ਬੋਸ 13 ਦੇ ਵਿੱਚ ਵੀ ਨਜ਼ਰ ਆਏ ਸੀਗੇ, ਜੋ ਕਿ ਇੱਕ ਕੰਟਰੋਵਰਸ਼ੀਅਲ ਸ਼ੋਅ ਵੀ ਰਿਹਾ ਤੇ ਉੱਥੇ ਹਿਮਾਂਸ਼ੀ ਖੁਰਾਨਾ ਨੂੰ ਆਪਣੀ ਲਵ ਲਾਈਫ ਦੇ ਵਿੱਚ ਵੀ ਆਸਿਮ ਰਿਆਜ਼ ਵਰਗੇ ਇੱਕ ਐਕਟਰ ਰੈਪਰ ਦਾ ਜੋ ਸੀ ਸਾਥ ਮਿਲਿਆ ਸੀਗਾ, ਪਰ ਕੁਝ ਟਾਈਮ ਪਹਿਲਾਂ ਹੀ ਇਹਨਾਂ ਦੇ ਵੱਲੋਂ ਆਪਣੇ ਰਸਤੇ ਵੱਖ ਕਰ ਲਏ ਗਏ ਆ। ਜੇਕਰ ਹਿਮਾਂਸ਼ੀ ਦੀ ਲੇਟੈਸਟ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਕੁਝ ਟਾਈਮ ਪਹਿਲਾਂ ਹੀ ਉਹਨਾਂ ਦੇ ਵੱਲੋਂ ਇੱਕ ਫਿਲਮ ਦੇ ਵਿੱਚ ਕੰਮ ਕੀਤਾ ਗਿਆ ਸੀ, ਜਿਸ ਦਾ ਨਾਮ ਹੈ ਹਾਂ ਮੈਂ ਪਾਗਲ ਹਾਂ, ਤੇ ਇਸ ਫਿਲਮ ਨੂੰ ਲੋਕਾਂ ਦੇ ਵੱਲੋਂ ਵੀ ਮਿਲਿਆ ਜੁਲਿਆ ਰਿਸਪੌਂਸ ਮਿਲਿਆ ਸੀ। ਪਰ ਤੁਹਾਨੂੰ ਹਿਮਾਂਸ਼ੀ ਦਾ ਕਿਹੜਾ ਗੀਤ ਜਾਂ ਫਿਰ ਕਿਹੜੀ ਅਦਾਵਾਂ ਉਹਨਾਂ ਦੀਆਂ ਵਧੀਆ ਲੱਗਦੀਆਂ ਨਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।